ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲਾਂਗੇ। ਹਾਂਜੀ, ਮਨਦੀਪ ਕੌਰ ਚੀਮਾ ਪਿੰਡ ਵਾਲੇ, ਬਹੁਤ ਬਹੁਤ ਧੰਨਵਾਦ ਜੀ ਕਮੈਂਟ ਕਰਨ ਵਾਸਤੇ, ਵੀਡੀਓ ਦੇਖਣ ਵਾਸਤੇ। ਤੇ ਹੋਰ ਸੁਣਾਓ ਦੀਦੀ, ਠੀਕ ਠਾਕ? ਅੱਜ ਆਪਾਂ ਤੁਹਾਡੀ ਪ੍ਰੋਬਲਮ, ਚਲੋ ਤੁਸੀਂ ਮੈਨੂੰ ਕਮੈਂਟ ਕਰ ਦਿੱਤਾ ਹਨਾ, ਤੇ ਮੈਂ ਨਾ ਵੈਸੇ ਬਹੁਤ ਟਾਈਮ ਤੋਂ ਸੋਚਦੀ ਸੀਗੀ ਕਿ ਇਹ ਨਾ ਮੈਂ ਵੈਸੇ ਵੀ ਜਿਹੜੇ ਮੇਰੇ ਰਿਸ਼ਤੇਦਾਰ ਵਗੈਰਾ ਏ ਜਾਂ ਕੋਈ ਆਪਣੇ ਪਿੰਡ ਸ਼ਹਿਰ ਦੇ ਵਿੱਚ ਲੋਕ ਜਾਣ ਪਛਾਣਦੇ ਆ, ਮੈਂ ਉਹਨਾਂ ਨੂੰ ਹਮੇਸ਼ਾ ਇਹ ਗੱਲ ਕਹਿੰਨੀ ਆ ਕਿ ਤੁਸੀਂ ਇਹ ਵਾਲੀ ਰੈਮੇਡੀ ਯੂਜ਼ ਕਰੋ। ਤੇ ਚਲੋ ਤੁਸੀਂ ਪੁੱਛਿਆ ਏ ਤੇ ਆਪਾਂ ਤੁਹਾਡੇ ਨਾਲ ਤੇ ਆਪਾਂ ਸਾਰੇ ਜਿੰਨੇ ਵੀ ਆਪਣੇ ਸਬਸਕ੍ਰਾਈਬਰ ਆ ਉਹਨਾਂ ਦੇ ਨਾਲ ਆਪਾਂ ਵੀਡੀਓ ਸ਼ੇਅਰ ਕਰਾਂਗੇ। ਜਿਹਨੂੰ ਜਿਹਨੂੰ ਜ਼ਰੂਰਤ ਆ ਤੇ ਉਹ ਤੁਸੀਂ ਜ਼ਰੂਰ ਇਹ ਵਾਲੀ ਰੈਮੇਡੀ ਤੇ 100% ਕਾਰਗਰ ਵਾਲੀ ਰੈਮੇਡੀ ਆ ਤੇ ਉਹ ਆਪਾਂ ਤੁਹਾਨੂੰ ਦੱਸਦੇ ਆ ਅੱਗੇ। ਪਹਿਲਾਂ ਆਪਾਂ ਨਾਮ ਬੋਲਦੇ ਆ। ਨਾਜ਼ੀਆ ਖਾਨ ਸ਼ੇਰਪੁਰ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਕੁਲਵਿੰਦਰ ਸਿੰਘ, ਬਹੁਤ ਬਹੁਤ ਧੰਨਵਾਦ। ਕੁਲਵਿੰਦਰ ਸਿੰਘ ਦੀ ਆਈਡੀ ਤੋਂ ਮੈਸੇਜ ਆਇਆ ਆਪਾਂ ਨੂੰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਹਾਂਜੀ ਦੀਦੀ, ਮੈਂ ਵੀ ਇਹੀ ਚਾਹੁੰਦੀ ਆ ਕਿ ਤੁਸੀਂ ਜਲਦੀ ਹਨਾ ਤੁਹਾਡੇ ਘਰੇ ਬੱਚਾ ਆਵੇ ਤੇ ਤੁਸੀਂ ਬੱਚੇ ਦੇ ਨਾਲ ਸਾਡੇ ਘਰੇ ਆਇਓ ਮਿਲਣ ਵਾਸਤੇ। ਤੇ ਬਹੁਤ ਬਹੁਤ ਧੰਨਵਾਦ। ਤੇ ਹਾਂਜੀ, ਅਸੀਂ ਅਰਦਾਸ ਜ਼ਰੂਰ ਕਰਾਂਗੇ ਕਿ ਤੁਹਾਡਾ ਵਧੀਆ ਆਪਰੇਸ਼ਨ ਹੋ ਜਾਵੇ। ਤੇ ਇਹ ਹੈਗਾ ਹੈ ਕਿ ਚਲੋ ਦੀਦੀ, ਇਦਾਂ ਦੀ ਕੋਈ ਵੀ ਪ੍ਰੋਬਲਮ ਹੁੰਦੀ ਹੈ ਤੇ ਆਪਾਂ ਨੂੰ ਆਪਰੇਸ਼ਨ ਕਰਾ ਲੈਣਾ ਚਾਹੀਦਾ, ਕਿਉਂਕਿ ਆਪਣਾ ਰੋਗ ਕੱਟਿਆ ਜਾਂਦਾ ਹੈ। ਕਈ ਲੋਕ ਕੀ ਹੁੰਦਾ ਹੈ ਕਿ ਡਰਦੇ ਨਾ ਆਪਰੇਸ਼ਨ ਨਹੀਂ ਕਰਵਾਉਂਦੇ, ਕਹਿੰਦੇ ਹਾਏ ਸਾਨੂੰ ਤਾਂ ਡਰ ਲੱਗਦਾ, ਉਹ ਪ੍ਰੋਬਲਮ ਜ਼ਿਆਦਾ ਵੱਧ ਜਾਂਦੀ ਹੈ। ਤੇ ਡਾਕਟਰ ਵੀ ਦੇਖੋ ਜੀ ਅੱਧਾ ਰੱਬ ਹੁੰਦੇ ਆ ਨਾ, ਜੇ ਦੇਖਿਆ ਜਾਵੇ ਤਾਂ ਚਲੋ ਪੂਰਾ ਹੀ ਆ। ਆਪਾਂ ਨੂੰ ਇਹ ਹੁੰਦਾ ਹੈ ਆਪਾਂ ਡਾਕਟਰ ਕੋਲ ਜਾਂਦੇ ਤਾਂ ਆਪਾਂ ਕਹਿੰਦੇ ਵੀ ਉਹ ਰੱਬ ਵਰਗਾ ਹੀ ਕੰਮ ਕਰਦੇ, ਇੱਕ ਰੱਬ ਵੱਸਦਾ ਹੈ ਡਾਕਟਰਾਂ ਦੇ ਵਿੱਚ। ਤੇ ਜਦੋਂ ਆਪਾਂ ਨੂੰ ਕੋਈ ਇਦਾਂ ਦੀ ਪ੍ਰੋਬਲਮ ਹੁੰਦੀ ਹੈ ਤੇ ਆਪਾਂ ਠੀਕ ਹੋ ਜਾਂਦੇ ਆ। ਤੇ ਆਪਾਂ ਵਾਹਿਗੁਰੂ ਅੱਗੇ ਅਸੀਂ ਅਰਦਾਸ ਕਰਾਂਗੇ ਕਿ ਤੁਸੀਂ ਆਪਰੇਸ਼ਨ ਕਰਵਾਓ ਤੇ ਬਿਲਕੁਲ ਤੁਸੀਂ ਠੀਕ ਠਾਕ ਹੋ ਜਾਓਗੇ ਵਧੀਆ, ਤੇ ਜ਼ਰੂਰ ਆਪਰੇਸ਼ਨ ਕਰਵਾ ਲਓ। ਤੇ ਉਸ ਤੋਂ ਬਾਅਦ ਚਲੋ ਜੀ ਤੁਹਾਡੇ ਘਰੇ ਬੱਚਾ ਆਵੇ ਤੇ ਤੁਸੀਂ ਸਾਡੇ ਘਰੇ ਲੈ ਕੇ ਆਓ ਬੱਚੇ ਨੂੰ। ਤੇ ਮੈਂ ਦਿਲੋਂ ਅਰਦਾਸ ਕਰਦੀ ਹਾਂ ਕਿ ਤੁਸੀਂ ਵਧੀਆ ਠੀਕ ਠਾਕ ਹੋ। ਹਰਵਿੰਦਰ ਗਿੱਲ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਵੀਡੀਓ ਦੇਖਣ ਵਾਸਤੇ। ਮਲਕੀਤ ਬਰਨਾਲੇ ਵਾਲੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ। ਨਾਜ਼ੀਆ ਸ਼ੇਰਪੁਰ, ਬਹੁਤ ਬਹੁਤ ਧੰਨਵਾਦ ਜੀ। ਗੁਰਮੀਤ ਮਲੋਟ ਵਾਲੇ, ਬਹੁਤ ਬਹੁਤ ਧੰਨਵਾਦ ਜੀ। ਹਰਵਿੰਦਰ ਕੌਰ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ।
ਤੇ ਰੀਤ ਸਪਰਨ ਦੀ ਆਈਡੀ ਤੋਂ ਆਪਾਂ ਨੂੰ ਕਮੈਂਟ ਆਇਆ, ਬਹੁਤ ਬਹੁਤ ਧੰਨਵਾਦ ਜੀ। ਜਿੰਨਿਆਂ ਨੇ ਆਪਾਂ ਨੂੰ ਕਮੈਂਟ ਕੀਤੇ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ, ਕਮੈਂਟ ਕਰਨ ਵਾਸਤੇ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਤੇ ਅੱਜ ਆਪਾਂ ਗੱਲ ਕਰਾਂਗੇ ਜੀ ਸ਼ਰਾਬ ਦੇ ਉੱਪਰ ਕਿ ਜਿਹੜੇ ਵੀ ਹਨਾ ਬਾਈ ਸ਼ਰਾਬ ਪੀਂਦੇ ਆ, ਉਹਨਾਂ ਵਾਸਤੇ, ਜਿਹੜੇ ਖੁਦ ਛੱਡਣਾ ਚਾਹੁੰਦੇ ਆ ਜਾਂ ਕਈ ਵਾਰੀ ਹੁੰਦਾ ਕਿ ਘਰ ਦੇ ਛਡਵਾਉਣਾ ਚਾਹੁੰਦੇ ਆ, ਉਹ ਖੁਦ ਨਹੀਂ ਛੱਡਣਾ ਚਾਹੁੰਦੇ, ਉਹਨਾਂ ਵਾਸਤੇ ਆ। ਆਪਾਂ ਤੁਹਾਨੂੰ ਦੋਨੋਂ ਤਰੀਕੇ ਦੱਸਾਂਗੇ ਕਿ ਤੁਸੀਂ ਦੋਨੋਂ ਤਰੀਕੇ ਦੇ ਨਾਲ, ਜਿਹੜੇ ਤਾਂ ਖੁਦ ਹੀ ਛੱਡਣਾ ਚਾਹੁੰਦੇ ਆ ਉਹ ਤਾਂ ਚਲੋ ਉਹਨਾਂ ਵਾਸਤੇ ਕੋਈ ਔਖਾ ਨਹੀਂਗਾ, ਤੇ ਜਿਹੜੇ ਇਹ ਹੁੰਦਾ ਹੈ ਕਿ ਖੁਦ ਨਹੀਂ ਛੱਡਣਾ ਚਾਹੁੰਦੇ, ਘਰ ਦੇ ਜ਼ਬਰਦਸਤੀ ਛਡਾਉਣਾ ਚਾਹੁੰਦੇ ਆ, ਉਹਨਾਂ ਵਾਸਤੇ ਵੀ ਆਪਾਂ ਬਹੁਤ ਹੀ ਇੱਕ ਸੌਖਾ ਜਿਹਾ ਤਰੀਕਾ ਤੁਹਾਨੂੰ ਦੱਸਾਂਗੇ ਕਿ ਕਿਹੜੇ ਤਰੀਕੇ ਨਾਲ ਤੁਸੀਂ ਉਹਨਾਂ ਦੀ ਸ਼ਰਾਬ ਛੁਡਵਾ ਸਕਦੇ ਹੋ। ਤੇ ਮੈਨੂੰ ਮਨਦੀਪ ਭੈਣ ਦਾ ਕਮੈਂਟ ਆਇਆ ਸੀ ਤੇ ਮਨਦੀਪ ਭੈਣ ਸਪੈਸ਼ਲ ਤੁਹਾਡੇ ਵਾਸਤੇ ਵੀਡੀਓ ਬਣਾਈ ਆ ਤੇ ਬਹੁਤ ਵਧੀਆ। ਮੈਂ ਤਾਂ ਦੇਖਿਆ ਏ, ਜਿਨ੍ਹਾਂ ਨੂੰ ਮੈਂ ਦੱਸਿਆ ਸੀ, ਦੋ ਤਿੰਨ ਸੀਗੇ ਲੋਕ ਤੇ ਮੈਂ ਦੱਸਿਆ ਉਹਨਾਂ ਨੂੰ, ਆਪਣੀ ਰਿਸ਼ਤੇਦਾਰੀ ਚੋਂ ਹੀ ਸੀਗੇ, ਤੇ ਉਹਨਾਂ ਨੂੰ ਕਾਫੀ ਹੱਦ ਤੱਕ ਫਰਕ ਪੈ ਚੁੱਕਿਆ ਏ ਤੇ ਉਹ ਮਤਲਬ ਯੂਜ਼ ਕਰ ਰਹੇ ਆ। ਤੇ ਮੈਨੂੰ ਇਹੀ ਸੀਗਾ ਕਿ ਉਹ ਨਾ ਪੂਰੀ ਤਰ੍ਹਾਂ ਯੂਜ਼ ਕਰਕੇ ਤੇ ਪਤਾ ਲੱਗ ਜਾਵੇ ਕਿ ਪੂਰਾ ਫਰਕ ਪੈਂਦਾ ਏ ਤੇ ਫਿਰ ਮੈਂ ਵੀਡੀਓ ਬਣਾਵਾਂ। ਮੈਂ ਬਣਾਉਣੀ ਸੀਗੀ ਮੈਂ ਇਹ ਵਾਲੀ ਵੀਡੀਓ, ਤੇ ਮੈਨੂੰ ਇਹੀ ਸੀਗਾ, ਮੈਂ ਕਿਹਾ ਮੈਂ ਪਹਿਲਾਂ ਦੇਖ ਲਵਾਂ। ਫਿਰ ਮੈਂ ਜਦੋਂ ਤੁਹਾਡਾ ਮੈਸੇਜ ਦੇਖਿਆ, ਮੈਂ ਉਹਨਾਂ ਨੂੰ ਫੋਨ ਕਰਕੇ ਪੁੱਛਿਆ ਸਪੈਸ਼ਲੀ ਕਿ ਤੁਹਾਨੂੰ ਕਿਵੇਂ ਲੱਗਦਾ ਏ, ਤੇ ਉਹ ਕਹਿੰਦੇ ਵੀ ਸਾਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ ਇਸ ਚੀਜ਼ ਦੇ ਨਾਲ। ਤੇ ਫਿਰ ਮੈਂ ਸੋਚਿਆ ਕਿ ਚਲੋ ਮੈਂ ਅੱਜ ਵੀਡੀਓ ਬਣਾ ਦਿੰਨੀ ਆ। ਤੇ ਤੁਸੀਂ ਜਿਹੜਾ ਆਪਣਾ ਬੋਹੜ ਹੁੰਦਾ ਨਾ, ਬੋਹੜ ਦਾ ਦਰਖਤ ਆਪਾਂ ਨੂੰ ਸਾਰਿਆਂ ਨੂੰ ਪਤਾ ਏ, ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਏ, ਮਿਲ ਹੀ ਜਾਂਦਾ, ਆਮ ਹੀ ਮਿਲ ਜਾਂਦਾ, ਕੋਈ ਔਖਾ ਨਹੀਂ ਉਹਨੂੰ ਲੱਭਣਾ। ਤੇ ਉਹ ਆਪਾਂ ਜਿਹੜਾ ਕਹਿੰਦੇ ਵੀ ਬੋਹੜ ਦੀਆਂ ਜੜ੍ਹਾਂ ਜਿਹੀਆਂ, ਜਿਹਨੂੰ ਆਪਾਂ ਬੋਲਦੇ ਹਾਂ ਪੰਜਾਬੀ ਦੇ ਵਿੱਚ ਕਹਿੰਦੇ ਬੋਹੜ ਦੀ ਦਾੜ੍ਹੀ, ਉਹ ਵਾਲੀ ਤੁਸੀਂ ਘਰੇ ਲਿਆ ਕੇ ਉਹਨੂੰ ਸੁਕਾ ਲਿਓ। ਉਹਨੂੰ ਸੁਕਾ ਕੇ ਤੁਸੀਂ ਛਾਵੇਂ ਹੀ, ਹੁਣ ਤਾਂ ਛਾਵੇਂ ਸੁੱਕ ਜੂਗੀ, ਗਰਮੀ ਹੈਗੀ ਆ, ਕੋਈ ਔਖਾ ਨਹੀਂ ਗਾ। ਜੇ ਸਰਦੀ ਹੋਵੇ ਤਾਂ ਆਪਾਂ ਧੁੱਪੇ ਰੱਖ ਸਕਦੇ ਹਾਂ। ਤੁਸੀਂ ਛਾਵੇਂ ਹੀ ਸੁਕਾ ਲਿਓ। ਛਾਵੇਂ ਸੁਕਾ ਕੇ ਉਹਦਾ ਪਾਊਡਰ ਬਣਾ ਲਿਓ। ਜੇ ਤਾਂ ਤੁਹਾਡੇ ਹਸਬੈਂਡ ਆ ਜਾਂ ਕੋਈ ਵੀ ਆ ਹਨਾ, ਉਹ ਖੁਦ ਲੈਣਾ ਚਾਹੁੰਦੇ ਇਹ ਵਾਲੀ ਦਵਾਈ, ਤਾਂ ਤੁਸੀਂ ਉਹਨੂੰ ਦੱਸ ਕੇ ਵੀ ਦੇ ਸਕਦੇ ਹੋ। ਤੇ ਜੇ ਉਹ ਤੁਹਾਨੂੰ ਲੱਗਦਾ ਹੈ ਵੀ ਨਹੀਂ, ਉਹਨਾਂ ਨੇ ਤਾਂ ਇਹ ਖਾਣੀ ਨਹੀਂ ਜਾਂ ਕੁਛ ਵੀ ਆ, ਵੀ ਕੁਛ ਬੋਲਣਗੇ ਨਹੀਂ, ਇੱਦਾਂ ਨਹੀਂ ਖਾ ਸਕਦੇ, ਫਿਰ ਤੁਸੀਂ ਇੱਦਾਂ ਕਰਨਾ ਹੈ, ਪਾਊਡਰ ਬਣਾ ਕੇ ਰੱਖ ਲਿਓ, ਦੱਸਣਾ ਨਹੀਂ ਗਾ। ਤੇ ਤੁਸੀਂ ਉਹਨਾਂ ਨੂੰ ਸਬਜ਼ੀ ਦੇ ਵਿੱਚ ਪਾ ਕੇ ਅੱਧਾ ਚਮਚੇ ਤੋਂ ਸ਼ੁਰੂ ਕਰ ਦਿਓ, ਸਬਜ਼ੀ ਦੇ ਵਿੱਚ ਮਿਕਸ ਕਰਕੇ ਤੁਸੀਂ ਦੇ ਸਕਦੇ ਹੋ। ਤੇ ਜੇ ਉਹ ਖੁਦ ਹੀ ਖਾਣ ਦੇ ਚਾਹਵਾਨ ਆ, ਕਿ ਆਪਾਂ ਦਾਰੂ ਛੱਡਣੀ ਆ, ਤੇ ਫਿਰ ਤੁਸੀਂ ਉਹਨਾਂ ਨੂੰ ਜਿਵੇਂ ਆਪਾਂ ਚਾਹ ਦੀ ਤਰ੍ਹਾਂ ਇੱਕ ਚਾਹ 'ਚ ਵੀ ਪਾ ਕੇ ਦੇ ਸਕਦੇ ਹੋ। ਤੁਸੀਂ ਜੇ ਚਾਹ ਪੀਂਦੇ ਆ, ਚਾਹ ਦਿਨੇ ਬਣਾਉਣੇ ਆਪਾਂ, ਚਾਹ ਦੇ ਵਿੱਚ ਉਹਨਾਂ ਦੀ ਅਲੱਗ ਤੋਂ ਚਾਹ ਬਣਾ ਦਿਓ, ਅੱਧਾ ਚਮਚਾ ਉਦੋਂ ਚਾਹ ਦੇ ਵਿੱਚ ਪਾ ਦਿਓ। ਚਾਹ ਵਿੱਚ ਪਾਇਆ ਕੁਛ ਵੀ ਪਤਾ ਨਹੀਂ ਲੱਗੂਗਾ। ਥੋੜ੍ਹਾ ਬਹੁਤਾ ਲੱਗਦਾ ਹੁੰਦਾ ਕਿ ਅਗਲੇ ਨੂੰ ਕਿ ਕੁਛ ਟੇਸਟ ਬਦਲਿਆ, ਪਰ ਮੈਨੂੰ ਲੱਗਦਾ ਵੀ ਨਹੀਂ, ਟੇਸਟ ਵੀ ਨਹੀਂ ਬਦਲਦਾ। ਤੁਸੀਂ ਉਹਨਾਂ ਨੂੰ ਸਬਜ਼ੀ ਦੇ ਵਿੱਚ ਪਾਊਡਰ ਨੂੰ ਮਿਕਸ ਕਰਕੇ ਉਹ ਦੇ ਸਕਦੇ ਹੋ। ਤੇ ਜਿਹੜਾ ਕੋਈ ਆਪ ਛੱਡਣ ਦਾ ਚਾਹਵਾਨ ਆ ਵੀ ਦਾਰੂ ਛੱਡਣੀ ਆ, ਤੇ ਉਹ ਖੁਦ ਤੁਸੀਂ ਕਾੜ੍ਹਾ, ਜਿਵੇਂ ਚਾਹ ਬਣਾਉਣੀ ਆ, ਕਾੜ੍ਹਾ ਬਣਾ ਕੇ ਉਹ ਪੀ ਸਕਦੇ ਹੋ। ਤੁਸੀਂ ਦੋ ਵਾਰੀ ਦਿਨ ਵਿੱਚ ਦੀ ਪੀਓ ਤੇ ਤੁਹਾਨੂੰ ਇਹ ਹੋਊਗਾ ਕਿ ਜਿਹੜੇ ਤੁਹਾਡੇ ਦਾਰੂ ਵਾਲੇ ਕੀੜੇ ਆ ਨਾ, ਉਹ ਮਰ ਜਾਣਗੇ। ਤੇ ਇਹਦੇ ਨਾਲ ਤੁਹਾਨੂੰ ਐਨਰਜੀ ਵੀ ਬਹੁਤ ਆਊਗੀ ਕਿ ਕੋਈ ਵੀਕਨੈਸ ਨਹੀਂ ਆਊ, ਕਿਉਂਕਿ ਜਿਹੜਾ ਦਾਰੂ ਜਿਹੜੇ ਡੇਲੀ ਪੀਂਦੇ ਆ, ਉਹਨਾਂ ਨੂੰ ਜਦੋਂ ਦਾਰੂ ਛੱਡਦੇ ਆ, ਕਹਿੰਦੇ ਰਾਤ ਨੂੰ ਨੀਂਦ ਨਹੀਂ ਆਉਂਦੀ। ਹੋਰ ਨਹੀਂ ਕੋਈ ਪ੍ਰੋਬਲਮ, ਕਹਿੰਦੇ ਨੀਂਦ ਨਹੀਂ ਆਉਂਦੀ। ਇਹਦੇ ਨਾਲ ਕੀ ਹੋਊਗਾ, ਸੌਰੀ, ਤੁਹਾਨੂੰ ਦਾਰੂ ਵਾਲੇ ਕੀੜੇ ਤੁਹਾਡੇ ਮਰ ਜਾਣਗੇ, ਨੀਂਦ ਵਧੀਆ ਆਊਗੀ। ਤੇ ਤੁਸੀਂ ਦੋ ਟਾਈਮ ਇਹ ਵਾਲੀ ਰੈਮੇਡੀ ਯੂਜ਼ ਕਰ ਸਕਦੇ ਹੋ। ਕਿਤੋਂ ਵੀ ਆਪਾਂ ਨੂੰ ਸ਼ਹਿਰ ਚਲੇ ਜਾਈਏ, ਸ਼ਹਿਰ ਦੇ ਵਿੱਚੋਂ, ਪਿੰਡ ਦੇ ਵਿੱਚੋਂ ਬੋਹੜ ਆਪਾਂ ਨੂੰ ਅਕਸਰ ਹੀ ਮਿਲ ਜਾਂਦੇ ਆ। ਤੇ ਬੋਹੜ ਦੀ ਦਾੜ੍ਹੀ ਜਿਹੜੀ ਹੁੰਦੀ ਹੈ, ਜੜ੍ਹਾਂ ਜਿਹੀਆਂ ਉਹਦੀਆਂ ਐਂ ਲਮਕੀ ਜਾਂਦੀਆਂ ਹੁੰਦੀਆਂ, ਆਮ ਹੀ ਆਪਾਂ ਨੂੰ ਪਤਾ ਏ। ਉਹ ਤੁਸੀਂ ਵੱਢ ਲਿਆਇਓ, ਇੰਨੀ ਸਾਰੀ ਵੱਢ ਲਿਆਇਓ, ਉਹਨੂੰ ਸੁਕਾ ਕੇ ਪਾਊਡਰ ਬਣਾ ਲਿਓ। ਉਹ ਜਦੋਂ ਸੁੱਕ ਜਾਂਦਾ, ਉਹਦਾ ਪਾਊਡਰ ਬਣਨਾ ਬਹੁਤ ਆਸਾਨ ਹੋ ਜਾਂਦਾ ਹੈ। ਤੇ ਉਹ ਤੁਸੀਂ ਜ਼ਰੂਰ ਕਰਿਓ ਇਹ ਵਾਲੀ ਰੈਮੇਡੀ, ਤੇ ਫਿਰ ਮੈਨੂੰ ਕਮੈਂਟ ਕਰਿਓ ਕਿ ਤੁਹਾਨੂੰ ਕਿਵੇਂ ਉਹਦਾ ਫਰਕ ਲੱਗਦਾ। ਵੈਸੇ ਜਿਨ੍ਹਾਂ ਨੂੰ ਮੈਂ ਪਹਿਲਾਂ ਕਿਹਾ, ਦੱਸਿਆ ਸੀਗਾ, ਉਹ ਮੈਂ ਉਹਨਾਂ ਨਾਲ ਅੱਜ ਹੀ ਗੱਲ ਕੀਤੀ ਸੁਬਾਹ ਹੀ, ਤੇ ਕਹਿੰਦੇ ਵੀ ਸਾਨੂੰ ਬਹੁਤ ਫਰਕ ਪੈ ਗਿਆ, ਹੁਣ ਸਾਡਾ ਮਨ ਨਹੀਂ ਕਰਦਾ ਵੀ ਦਾਰੂ ਪੀ ਲਈਏ, ਤੇ ਨੀਂਦ ਵੀ ਵਧੀਆ ਆਉਂਦੀ ਆ। ਤੇ ਮਹੀਨੇ 20 ਦਿਨਾਂ ਦੇ ਵਿੱਚ ਵਿੱਚ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈ। ਤੇ ਤੁਸੀਂ ਜ਼ਰੂਰ ਇਹ ਵਾਲੀ ਰੈਮੇਡੀ ਹੈ ਯੂਜ਼ ਕਰਿਓ ਤੇ ਫਿਰ ਮੈਨੂੰ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਕਿਵੇਂ ਲੱਗਦਾ ਹੈ। ਦੇਖੋ ਜੀ, ਅੱਡ ਅੱਡ ਹਿਸਾਬ ਹੁੰਦਾ ਹੈ ਨਾ। ਕਈ ਵਾਰੀ ਤਾਂ ਇਹ ਹੁੰਦਾ ਹੈ ਕਿ ਕਿਸੇ ਨੂੰ ਤਾਂ ਕੁਛ ਕੁ ਆਪਣਾ ਮਨ ਹੁੰਦਾ ਹੈ, ਜਿਹੜਾ ਇਨਸਾਨ ਇਹ ਚਾਹੁੰਦਾ ਹੈ ਕਿ ਮੈਂ ਛੱਡ ਦੇਣੀ ਹੈ ਸ਼ਰਾਬ, ਚਲੋ ਭਲਾ ਮੈਂ ਇਹ ਪਾਊਡਰ ਖਾ ਕੇ ਇੱਕ ਐਂ ਪੋਜ਼ੀਟਿਵ ਸੋਚ ਕੇ ਤੇ ਫਿਰ ਹੀ ਛੱਡੀ ਜਾਂਦੀ। ਸਭ ਤੋਂ ਜ਼ਿਆਦਾ ਕੰਮ ਆਪਣੇ ਦਿਮਾਗ ਦਾ ਹੀ ਹੁੰਦਾ ਹੈ। ਕੋਈ ਵੀ ਕੰਮ ਕਰਨਾ ਆਪਾਂ, ਜੇ ਆਪਾਂ ਪੋਜ਼ੀਟਿਵ ਸੋਚ ਕੇ ਕਰਾਂਗੇ ਫਿਰ ਹੀ ਕੰਮ ਹੁੰਦਾ ਹੈ। ਜੇ ਆਪਾਂ ਨੈਗੇਟਿਵ ਸੋਚ ਲਿਆ ਵੀ ਨਹੀਂ, ਇਹਦੇ ਨਾਲ ਮੈਨੂੰ ਨਹੀਂ ਫਰਕ ਪੈਣਾ, ਤੇ ਫਿਰ ਫਰਕ ਨਹੀਂ ਪੈਂਦਾ, ਇਹ ਹੋ ਜਾਂਦਾ। ਤੇ ਤੁਸੀਂ ਪੋਜ਼ੀਟਿਵ ਸੋਚ ਕੇ ਤੇ ਇਹ ਕੰਮ ਜ਼ਰੂਰ ਕਰਕੇ ਤੇ ਫਿਰ ਮੈਨੂੰ ਦੱਸਿਓ। ਤੇ ਚਲੋ ਠੀਕ ਹੈ ਜੀ, ਮੈਂ ਇਸ ਕਰਕੇ ਵੀਡੀਓ ਮੈਂ ਨਾ ਬਣਾਉਣਾ ਚਾਹੁੰਦੀ ਸੀ ਪਹਿਲਾਂ ਵੀ, ਪਰ ਮੈਨੂੰ ਇਹ ਸੀਗਾ ਕਿ ਮੈਂ ਥੋੜ੍ਹਾ ਦਿਨ ਹੋਰ ਰੁਕ ਜਾਵਾਂ। ਤੇ ਅੱਜ ਤੁਹਾਡਾ ਜਦੋਂ ਕਮੈਂਟ ਮੈਂ ਦੇਖਿਆ ਤੇ ਫਿਰ ਮੈਂ ਸੋਚਿਆ ਕਿ ਚਲੋ ਮੈਨੂੰ ਅੱਜ ਹੀ ਪਾ ਦੇਣੀ ਚਾਹੀਦੀ ਹੈ ਵੀਡੀਓ, ਮੈਂ ਬਣਾ ਲਵਾਂ। ਤੇ ਮੈਂ ਇਸ ਕਰਕੇ ਤੁਹਾਡੇ ਲਈ ਸਪੈਸ਼ਲ ਵੀਡੀਓ ਬਣਾਈ ਆ। ਤੇ ਇਹ ਹੁੰਦਾ ਕਿ ਲੇਡੀਜ਼ ਤਾਂ ਸਾਰੀਆਂ ਹੀ ਦੁਖੀ ਹੁੰਦੀਆਂ ਏ, ਜਿਨ੍ਹਾਂ ਦੇ ਹਸਬੈਂਡ ਜਾਂ ਘਰੇ ਕੋਈ ਵੀ ਹੈ ਨਾ ਡਰਿੰਕ ਕਰਦੇ ਆ, ਲੇਡੀਜ਼ ਅਕਸਰ ਹੀ ਦੁਖੀ ਹੁੰਦੀਆਂ ਕਿ ਨਹੀਂ ਵਧੀਆ ਲੱਗਦਾ, ਲੇਡੀਜ਼ ਨੂੰ ਨਹੀਂ ਵਧੀਆ ਲੱਗਦਾ ਨਾ।
ਬਾਕੀ ਇਹ ਵੀ ਸਿਹਤ ਖਰਾਬ ਹੁੰਦੀ ਆ, ਪੈਸਾ ਖਰਾਬ ਹੁੰਦਾ ਏ ਤੇ ਫਾਇਦਾ ਕੋਈ ਨਹੀਂ ਹੁੰਦਾ। ਮੈਨੂੰ ਤਾਂ ਆਪ ਸਮਝ ਨਹੀਂ ਲੱਗਦੀ ਕਿ ਕਿਉਂ ਹਨਾ ਇਹ ਜੈਂਟਸ ਲੋਕ ਜਿਹੜੇ, ਇਹਨਾਂ ਨੂੰ ਕਿਉਂ ਨਹੀਂ ਸਮਝ ਲੱਗਦੀ ਕੋਈ। ਇਹ ਨਹੀਂ ਹੈਗਾ, ਪਹਿਲਾਂ ਤਾਂ ਇਹ ਸ਼ੌਂਕੀਆ ਤੌਰ ਤੇ ਪੀਣ ਲੱਗ ਜਾਂਦੇ ਆ ਤੇ ਬਾਅਦ ਵਿੱਚ ਆਦੀ ਹੋ ਜਾਂਦੇ ਆ, ਫਿਰ ਉਦੋਂ ਔਖਾ ਹੋ ਜਾਂਦਾ ਏ। ਪਹਿਲਾਂ ਸ਼ੌਂਕੀਆ ਤੌਰ ਤੇ ਪੀਂਦੇ ਆ ਤੇ ਆਪਾਂ ਇਹੀ ਚਾਹੁੰਦੇ ਵੀ ਦੇਖੋ ਜੀ, ਲੇਡੀਜ਼ ਦਾ ਵੀ ਸਰਦਾ ਹੀ ਆ, ਪਰ ਅੱਜ ਦੇ ਟਾਈਮ ਵਿੱਚ ਤਾਂ ਬਹੁਤ ਜ਼ਿਆਦਾ ਲੇਡੀਜ਼ ਵੀ ਇਦਾਂ ਦੀਆਂ ਹੋ ਚੁੱਕੀਆਂ ਏ ਕਿ ਜਿਹੜੀਆਂ ਸ਼ੌਂਕ ਦੇ ਤੌਰ ਤੇ ਨਸ਼ੇ ਕਰਨ ਲੱਗ ਗਈਆਂ। ਕੁੜੀਆਂ ਹੁਣ ਦੇਖੀਦਾ ਕਹਿੰਦੇ ਚਿੱਟਾ ਲਾਈ ਜਾਂਦੀਆਂ, ਦਾਰੂ ਪੀ ਜਾਂਦੀਆਂ। ਤੇ ਪਰ ਇਹ ਹੁੰਦਾ ਹੈ ਕਿ ਆਪਣੇ ਆਪ ਨੂੰ ਕਿਸੇ ਵੀ ਇਦਾਂ ਦੀ ਚੀਜ਼ ਦਾ ਆਦੀ ਨਹੀਂ ਕਰਨਾ ਚਾਹੀਦਾ, ਬਚਣਾ ਚਾਹੀਦਾ ਆਪਾਂ ਨੂੰ ਇਹਨਾਂ ਚੀਜ਼ਾਂ ਤੋਂ। ਹੋਰ ਵਾਧੂ ਚੀਜ਼ਾਂ ਹੈਗੀਆਂ, ਤੁਸੀਂ ਚੰਗੀ ਡਾਈਟ ਆਪਣੀ ਰੱਖੋ। ਕੀ ਫਾਇਦਾ ਇਹਨਾਂ ਚੀਜ਼ਾਂ, ਆਪਾਂ ਨੂੰ ਪਤਾ ਹੀ ਹੈ ਵੀ ਇਹਦਾ ਫਾਇਦਾ ਤਾਂ ਕੋਈ ਨਹੀਂ, ਇਹਦਾ ਨੁਕਸਾਨ ਹੀ ਹੋਊਗਾ, ਤੇ ਫਿਰ ਵੀ ਲੋਕ ਨਹੀਂ ਹਟਦੇ। ਤੇ ਤੁਸੀਂ ਇਹ ਜ਼ਰੂਰ ਟਰਾਈ ਕਰਿਓ ਤੇ ਫਿਰ ਮੈਨੂੰ ਕਮੈਂਟ ਕਰਿਓ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਇੱਕ ਆਪਾਂ ਨੂੰ ਫੈਟ ਤੋਂ ਆ ਰਿਹਾ ਸੀ ਕਿ ਫੈਟ ਘਟਾਉਣ ਬਾਰੇ ਦੱਸੋ, ਆਪਾਂ ਉਹਦੇ ਬਾਰੇ ਵੀ ਬਹੁਤ ਜਲਦ ਵੀਡੀਓ ਲੈ ਕੇ ਆਵਾਂਗੇ। ਤੇ ਚਲੋ ਠੀਕ ਹੈ ਜੀ, ਧੰਨਵਾਦ।